ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਨਗ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਂਦੇ ਬਾਈ ਤੋਂ ਡਿਟੇਲ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ ਜੀ? ਵਧੀਆ?
ਹਾਂਜੀ, ਠੀਕ ਠਾਕ, ਚੜ੍ਹਦੀ ਕਲਾ, ਕਿਰਪਾ ਗੁਰੂ ਰਾਮਦਾਸ ਮਹਾਰਾਜ।
ਚਲੋ ਵਧੀਆ ਜੀ। ਨਾਮ ਤੇ ਐਡਰੈਸ ਬੋਲ।
ਨਾਮ ਹੈਗਾ ਜੀ ਆਪਣਾ ਭਰਪੂਰ ਸਿੰਘ, ਪਿੰਡ ਹੈਗਾ ਸੰਧੂ ਕਲਾਂ, ਜ਼ਿਲ੍ਹਾ ਆਪਾਂ ਨੂੰ ਬਰਨਾਲਾ ਪੈ ਜਾਂਦਾ, ਤਹਿਸੀਲ ਆਪਾਂ ਨੂੰ ਪੈ ਜਾਂਦੀ ਹੈ ਤਪਾ।
ਨੇੜੇ ਪਿੰਡ ਬਈ?
ਨੇੜੇ ਪਿੰਡ ਆਪਾਂ ਨੂੰ ਮੋਗੇ ਸਾਈਡ ਤੋਂ ਭਰੌੜ ਪੈ ਜਾਂਦਾ, ਸੰਗਰੂਰ ਵਾਲੇ ਪਾਸੋਂ ਬਰਨਾਲਾ ਪੈ ਜਾਂਦਾ, ਮਾਨਸਾ ਵਾਲੀ ਸਾਈਡ ਤੋਂ ਤਪਾ ਨੇੜੇ ਪੈ ਜਾਂਦਾ।
ਮੋਬਾਈਲ ਨੰਬਰ ਬੋਲ ਦਿਓ।
99154 66734।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ, ਜਿਹੜੀ ਪਹਿਲੇ ਨੰਬਰ ਤੇ ਵੈੜ ਦੇ ਨੇ, ਕਿਹੜਾ ਸੂਆ ਸੂੰਦੀ ਆ?
ਇਹ ਦੂਜਾ ਸੂਆ ਸੂੰਦੀ।
ਕਿੰਨੇ ਦਿਨ ਲੈਂਦੀ ਆ ਬਾਈ?
ਇਹਦੇ ਮੰਨ ਲਓ ਵੀ ਦਿਨ ਤਾਂ ਹਲੇ 12 ਪਏ।
ਠੀਕ ਆ ਬਾਈ।
ਬਣਦੀ ਬੁਣਦੀ ਵੱਛੀ ਬਹੁਤ ਆ, ਦੂਜਾ ਸੂਆ ਸੂਗੀ, ਪਲੂਣ ਦਾ ਪਾਇਆ ਵਾ ਮੰਨ ਲਓ ਵੀ 27 ਕਿਲੋ।
ਠੀਕ ਆ ਬਾਈ।
30 32 ਕਿਲੋ ਦੁੱਧ ਖੁੱਲਾ ਵੱਛੀ ਐਨ ਆਰਾਮ ਨਾਲ ਪਾਲੂਗੀ।
ਖੋਲ ਲਾ ਬਾਈ, ਤੋਰ ਕੇ ਦਿਖਾ ਦੇ।
ਬਾਕੀ
ਜਾਤ ਬਰੀਡ ਬਹੁਤ ਚੰਗੀ ਆ, ਵੱਡਾ ਕੱਦ ਕਾਠ ਆ, ਰਾਜੀ ਰੂਜੀ ਫੁੱਲ ਆ, ਫੇਸ ਬਿਊਟੀ ਬਾਈ ਕਮਾਲ ਦੀ ਆ, ਬੋਦੀ ਬਾਦੀ ਬਹੁਤ ਚੰਗੀ ਆ, ਚੰਗੀ ਆ ਵੈੜ, ਨਿੱਕਰੀ ਨੁੱਕਰੀ ਵੀ ਬਹੁਤ ਆ ਬਾਈ, ਹਨਾ। ਚਮਕ ਚਮਕ ਚੰਗੀ ਆ, ਅਡਰ ਕਮਾਲ ਦਾ, ਥਣ ਥੁਣ ਵੀ ਬਹੁਤ ਚੰਗਾ ਲੱਗਿਆ। ਬਾਕੀ ਤੋਰਾ ਤਾਰਾ ਵੀ ਵੈੜ ਦਾ ਚੰਗਾ ਬਾਈ। ਦੁੱਧ ਦਾ ਰਿਕਾਰਡ ਬਹੁਤ ਚੰਗਾ ਹਨਾ ਬਾਈ?
ਦੁੱਧ ਦਾ ਰਿਕਾਰਡ ਬੜਾ ਨਜਾਇਜ਼ ਚੰਗਾ ਹੈਗਾ। ਬਾਕੀ ਤੈਨੂੰ ਪਤਾ ਅੱਜ ਦੇ ਮੌਸਮ ਦੇ ਹਿਸਾਬ ਨਾਲ ਤਾਂ ਬੜੀ ਚੰਗੀ ਹੈ ਨਜਾਇਜ਼। ਬਾਕੀ ਇੰਨੀ ਸਮਾਈ ਪਲਾਈ ਬੱਚੇ ਦੀ ਕਿੱਥੇ ਹੁੰਦੀ ਹੈ, ਉਹਨਾਂ ਦੀ ਗੁਥਲੀ ਆ।
ਸਹੀ। ਹਾਂ, ਸਹੀ ਗੱਲ ਆ ਬਾਈ। ਫੇਸ ਬਿਊਟੀ ਕਮਾਲ ਦੀ ਆ, ਬੋਦੀ ਬਾਦੀ ਚੰਗੀ ਆ, ਕੱਦ ਵੱਡ ਚੰਗਾ, ਰਾਜੀ ਰੂਜੀ ਫੁੱਲ, ਅਡਰ ਬਹੁਤ ਚੰਗਾ, ਥਣ ਬਹੁਤ ਚੰਗਾ ਲੱਗਿਆ। ਬਾਕੀ ਤੋਰਾ ਤਾਰਾ।
ਹੀਰਾ ਪੀਸ ਆ, ਅਗਲਾ ਕਹਿ ਦਿੰਦਾ ਅਸਲ ਪੰਜਾਬ ਦੀ ਜਰਸੀ ਹੈ ਜਿਹਨੂੰ ਕਹਿੰਦੇ।
ਹਾਂ, ਅਸਲ ਪੰਜਾਬ ਦੀ ਜਰਸੀ ਆ ਬਈ।
HF ਦੇ ਪੇਟੋਂ ਜਨਮ ਹੈ। ਮੇਰਾ ਮਨ ਇਹ ਕਹਿੰਦਾ ਦੇਖ ਹੁਣ ਗਰਮੀ ਦੇ ਹਿਸਾਬ ਨਾਲ ਤਾਂ ਭੋਰਾ ਘੱਟ ਪਾ ਦੂ, 35 36 ਕਿਲੋ ਦਾ ਹੱਕ ਸੀ, 30 32 ਤਾਂ ਵੈੜ ਖੁੱਲਾ ਪਾ ਦੂ। ਬਾਕੀ ਠੰਡੀ ਠੁੰਡੀ ਦਾ ਲੈ ਆਰਡਰ ਉਡਰ ਦਾ ਤੇ ਠੰਡੀ ਠੁੰਡੀ ਦਾ ਚੋਣ ਦਾ ਹੱਥੀਂ ਚੋ ਮਸ਼ੀਨ ਤੇ ਚੋ।
ਲੈ ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ। ਥਣ ਬਹੁਤ ਚੰਗਾ ਲੱਗਿਆ ਨਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਢਿੱਲਾਂ ਢੁੱਲਾਂ ਬਹੁਤ ਪਈਆਂ ਲੈ, ਸਾਰੀਆਂ ਬਲ ਢਿੱਲਾਂ ਕੱਢ ਕੇ ਫੇਰ ਸੂ।
ਚੱਲ ਹਾਂ ਲੈ ਐ ਕੱਢ ਲੈ ਪਲਾਂਗਾ ਪੰਗਾ ਬੱਚਾ ਮੱਲਾਂ ਵਾਂਗੂ ਤੁਰੂ, ਜਿਵੇਂ ਨਾਮੀ ਬੱਚੇ ਹੁੰਦੇ ਉਹ ਚੀਜ਼ ਹੈ। ਬੱਚੇ ਬੁੱਚੇ ਜਿਹਨੇ ਤਿਆਰ ਕਰਨੇ ਸ਼ੌਂਕੀ ਚੀਜ਼ ਰੱਖਣ ਦੀ।
ਸਹੀ ਗੱਲ ਆ। ਲੈ ਚੱਲ ਬਾਈ। ਮੁੱਲ ਬਾਈ ਇਹਦਾ?
ਮੁੱਲ ਇਹਦਾ ਆਪਾਂ ਦੇਖੋ ਬਾਹਲਾ ਨਜਾਇਜ਼ ਕਰਦੇ ਨਹੀਂ, ਇੱਕ 15 ਚੋਂ ਮਾਨ ਤਾਨ ਕਰ।
ਠੀਕ ਆ, 1,15,000 ਰੁਪਇਆ ਬਾਈ ਨੇ ਮੁੱਲ ਰੱਖਿਆ।
ਹਾਂ ਜਿਵੇਂ ਹੁਣ ਪਿੱਛੇ ਸੀਜ਼ਨ ਚੱਲੀ ਜਾਂਦਾ ਸੀਗਾ ਤੇ ਜਾਂ ਮੂਹਰੇ ਕੰਮ ਚੱਲਣਾ ਹਲੇ ਥੋੜਾ ਜਿਹਾ ਵਾਢੀ ਬੁੱਢੀ ਦਾ ਕਰਕੇ ਮੰਦਾ, ਇਹ ਜਿਹੀਆਂ ਵਹਿੜੇ ਡੇਢ ਡੇਢ ਨੂੰ ਵਿਕਣੀ।
ਠੀਕ ਆ, 1,15,000 ਰੁਪਇਆ ਮੁੱਲ ਆ। ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜਾਊਗਾ। ਰਾਜੀ ਰੂਜੀ ਫੁੱਲ ਆ, ਢਾਂਚਾ ਢੁੰਚਾ ਚੰਗਾ, ਅਡਰ ਵੀ ਚੰਗਾ, ਥਣ ਵੀ ਚੰਗਾ ਲੱਗਿਆ। ਬਾਕੀ ਤੋਰਾ ਤਾਰਾ ਵੀ ਚੰਗਾ ਬੈਠਦਾ ਬਾਈ, ਚੰਗੀ ਆ। ਅੱਗੇ ਜੀ 2 ਨੰਬਰ ਤੇ ਕਿਹੜਾ ਸੂਆ ਸੂੰਦੀ ਹੈ, ਕਿੰਨੇ ਦਿਨ ਲੈਂਦੀ ਹੈ ਬਾਈ?
ਇਹ ਵੀ ਦੂਜਾ ਸੂਆ ਸੂੰਦੀ ਹੈ। ਇਹਦੇ 30 ਤਰੀਕ ਨੂੰ ਦਿਨ ਪੂਰੇ ਆ, ਬਸ ਅੱਜ 26 ਹੋ ਗਈ, 5-6 ਦਿਨ ਰਹਿ ਗਏ।
ਠੀਕ ਹੈ ਬਾਈ। ਕੀ ਰਿਕਾਰਡ ਆ ਦੁੱਧ ਦਾ ਬਾਈ?
ਹਾਂ ਇੱਕ ਦੋ ਦਿਨ ਉੱਤੇ ਲੈ ਲਈ। ਦੁੱਧ ਇਹਨੇ ਪਲੂਣ ਨੇ ਦਿੱਤਾ ਹੈਗਾ 17 ਕਿਲੋ।
ਢਿੱਲਾਂ ਬਹੁਤ ਪਈਆਂ ਹਨਾ।
ਹਾਂ ਢਿੱਲਾ ਢੁੱਲਾਂ ਦਾ ਤਾਂ ਅੰਤ ਕੋਈ ਨਹੀਂ ਤੇ ਠੰਡੀ ਠੁੰਡੀ ਦਾ ਅੰਤ ਨਹੀਂ। ਬਾਕੀ ਥਣ ਥੁਣ ਵਿਖਾ ਦੇ ਸਾਰਾ ਲੈ ਠੀਕ ਹੈ।
ਥਣ ਬਹੁਤ ਚੰਗਾ ਲੈ, ਠੰਡੀ ਠੁੰਡੀ ਪੂਰੀ, ਮੱਝ ਵਰਗਾ ਦੁੱਧ ਦੇਊ ਹਨਾ ਇਹ।
ਉਹ ਜਮਾਂ ਮਖਾ 7 ਫੈਟ ਦਾ ਦੁੱਧ ਪਊਗਾ ਜੀ।
ਸਹੀ ਗੱਲ ਆ। ਲੈ ਢਿੱਲਾਂ ਦੇਖੋ ਬਹੁਤ ਪਈਆਂ ਨੇ, ਅਡਰ ਬਹੁਤ ਚੰਗਾ ਤਿਆਰ ਕਰੂ, ਕੱਦ ਵੱਡ।
ਪੋਲ ਪਾਲ ਜਾਨ ਜੂਨ ਕੱਦ ਕੁੱਦ ਦੇਖ ਕਿੰਨਾ ਗਾ ਬੱਚਾ, ਅੰਤ ਕੋਈ ਨਹੀਂ।
ਹਾਂ, ਖੋਲ ਦੇ ਬਾਈ, ਤੋਰ ਕੇ ਦਿਖਾ ਦੇ।
ਜਾਤ ਬਰੀਡ ਫੁੱਲ ਚੰਗੀ ਆ ਤੇ ਫੈਟ ਆ ਜਿਹੜੀ ਫੁੱਲ ਆਊਗੀ, ਬਾਈ ਦੀ ਗੱਲ ਸਹੀ ਆ, 7 ਦੇ ਨੇੜੇ ਹੀ ਜਾਊਗੀ। ਬਾਕੀ ਇਹਨੇ ਗਰਮੀ ਬਿਲਕੁਲ ਨਹੀਂ ਮੰਨਣੀ। ਫੇਸ ਫੂਸ ਤੋਰਾ ਤਾਰਾ ਬੈਠਦਾ ਬਹੁਤ ਚੰਗਾ ਬਾਈ। ਕੀ ਰਿਕਾਰਡ ਬਾਈ ਦੁੱਧ ਦਾ?
ਧੁੱਪੇ ਰੱਖੋ, ਸਾਵੇਂ ਰੱਖੋ, 17 ਕਿਲੋ ਦੁੱਧ ਪਹਿਲਣ ਦਾ ਦਿੱਤਾ ਵਾ।
ਓਕੇ।
ਹਾਂ, ਬਾਕੀ ਦਰਮਿਆਨੇ ਘਰੇ ਸੀ, ਕੋਈ ਬਾਹਲੀ ਸਾਂਭ ਚ ਨਹੀਂ ਸੀ, ਆਪਾਂ ਥੋੜੀ ਜਿਹੀ ਕੱਚੀ ਲਈ ਆ, ਪਰ ਸਾਂਭ ਬਹੁਤ ਲਈ।
ਠੀਕ ਆ, ਤੋਰਾ ਤਾਰਾ ਵੀ ਚੰਗਾ। ਹਾਂ, ਮੁੱਲ ਬਾਈ ਇਹਦਾ?
ਮੁੱਲ ਇਹਦਾ 57,000।
ਮਾਨਤਾਨ ਹੋ ਜੂ?
ਮਾਨਤਾਨ ਕਰ ਦਾਂਗੇ।
ਠੀਕ ਆ, 57,000 ਰੁਪਿਆ ਬਾਈ ਨੇ ਮੁੱਲ ਰੱਖਿਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਚੰਗੀ ਆ ਵੈੜ, ਸੁਨੱਖੀ ਆ, ਕੱਦ ਕਾਠ ਵਾਲੀ ਆ, ਬਰੀਡ ਇੰਨੀ ਕਿ ਚੰਗੀ ਆ ਵੀ ਮੱਝਾਂ ਵਰਗਾ ਦੁੱਧ ਦੇਊ।
ਹਾਂ,
ਪੂਰਾ ਗਾੜਾ ਦੁੱਧ ਦੇਊਗੀ ਤੇ ਬਾਕੀ ਗਰਮੀ ਬਿਲਕੁਲ ਨਹੀਂ ਮੰਨਣੀ।
ਬਾਕੀ ਠੰਡੀ ਠੁੰਡੀ ਦਾ, ਕੂਨੀ ਕਾਨੀ ਦਾ, ਚੋਈ ਚੋਈ ਦਾ ਅੰਤ ਨਹੀਂ ਕੋਈ, ਬੁੜੀਆਂ ਦੀ ਆਪਦੀ ਹੱਥੀ ਘਰੇ ਚੋਈ ਵੀ ਆ।
ਠੀਕ ਆ।
ਘਰੂ ਵਹਿੜੀ ਆਪਾਂ ਮੂੰਹ ਹੱਥ ਵਾਲੇ ਬੰਦਿਆਂ ਤੋਂ ਲਈ, ਸਪੇਸ ਵਾਲਿਆਂ ਤੋਂ ਲਈ ਆ।
ਅੱਗੇ ਅੰਕਲ 3 ਨੰਬਰ ਤੇ ਕਿੰਨੇ ਟਾਈਮ ਦੀ ਗੱਭਣ ਆ ਇਹ?
ਇਹ 5.5 ਮਹੀਨਿਆਂ ਦੀ ਵੱਛੀ ਗੱਭਣ ਹੈ।
ਚੈੱਕ ਪਾਸ?
ਚੈੱਕ ਪਾਸ, ਓਕੇ ਸਾਰਾ ਕੁਝ।
ਠੀਕ ਆ। ਅਗਲਾ ਆਪਦੀ ਕਰਵਾ ਲਿਆ ਹਨਾ?
ਅਗਲਾ ਆਪਦੀ ਕਰਾ ਕੇ ਲੈ ਜੇ ਭਾਈ।
ਠੀਕ ਆ। ਕੀ ਰਿਕਾਰਡ ਆ ਇਹਦੀ ਮਾਂ ਦਾ ਜਾਂ ਦੁੱਧ ਦਾ?
ਮਾਂ ਦਾ ਦੁੱਧ ਹੈਗਾ 26-27 ਕਿਲੋ ਦਾ ਰਿਕਾਰਡ। ਬਾਕੀ ਵੱਛੀ ਦੱਸਦੀ ਹੈ ਚੰਗੀ ਆ, ਸੋਹਣੀ ਪਲੀ ਆ,
ਫੇਸ ਚੰਗਾ, ਬੋਦੀ ਬਾਦੀ ਚੰਗੀ ਆ, ਪ੍ਰਿੰਟ ਪ੍ਰਿੰਟ ਚੰਗਾ, ਬਾਕੀ ਤੋਰਾ ਤਾਰਾ ਵੀ ਚੰਗਾ ਹੈਗਾ, ਥਣ ਬਹੁਤ ਚੰਗਾ ਲੱਗਿਆ ਹਨਾ ਜੀ?
ਹਾਂ, ਸਾਰੋਂ ਚੰਗੀ ਆ ਵੱਛੀ।
ਤੇ ਮੁੱਲ ਕੀ ਆ ਬਾਈ ਇਹਦਾ?
ਮੁੱਲ ਵਾਸਤੇ ਇਹਦਾ 46,000 ਰੁਪਏ ਚੋਂ ਮਾਨਤਾਨ ਕਰ।
ਮਾਨਤਾਨ ਹੋ ਜਾਊ ਹਨਾ?
ਹਾਂ।
46,000 ਰੁਪਿਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜਾਊਗਾ। ਫੇਸ ਬਹੁਤ ਚੰਗਾ, ਬੋਦੀ ਬਾਦੀ ਬਹੁਤ ਚੰਗੀ ਆ, ਪ੍ਰਿੰਟ ਪ੍ਰਿੰਟ ਵੀ ਚੰਗਾ, ਤੋਰਾ ਤਾਰਾ, ਥਣ ਝੋਲੀ ਚੈੱਕ ਕਰੋ ਬਾਈ, ਥਣ ਬਹੁਤ ਚੰਗਾ ਲੱਗਿਆ ਹਨਾ ਜੀ?
ਹਾਂਜੀ ਹਾਂ।
ਟੱਲਾਂ ਢੁੱਲਾਂ ਚੰਗੀਆਂ ਨੇ। ਲੈ ਨੇੜ ਤੋਂ ਚੈੱਕ ਕਰ ਲਓ। ਟਾਈਮ ਥੋੜਾ ਹੀ ਰਹਿ ਗਿਆ, ਸਾਂਭਣੀ ਪਊਗੀ ਬਈ, ਚੰਗੇ ਰੁਪਈਏ ਵਟਾ ਜੂਗੀ ਹਨਾ।
ਬਸ। ਚੋਣੀ ਆ ਤਾਂ ਵੀ ਮੰਨ ਲਾ 20-22 ਕਿਲੋ ਦੁੱਧ ਵੱਛੀ ਪਲੂਣੀ ਪਾ ਦੂਗੀ। ਇਹਨੇ ਰੁਪਈਏ ਵੱਟਣੇ ਆ ਤਾਂ ਵੱਛੀ 90-95 ਹਜ਼ਾਰ ਨੂੰ ਤਿਆਰ ਹੋ ਜਾਂਦੀ ਹੈ।
ਠੀਕ ਆ ਬਾਈ।
ਬਾਕੀ ਰੁੱਤ ਬੱਤ ਸੋਹਣੀ ਆ ਜਾਂਦੀ ਹੈ।
ਹਾਂਜੀ। ਅੱਗੇ ਅੰਕਲ ਮੱਝ ਬਾਰੇ, ਕਿਹੜਾ ਸੂਆ ਸੂਈ ਵੀ ਆ?
ਇਹ ਮੱਝ ਮੰਨ ਲਓ ਵੀ ਤੀਜਾ ਸੂਆ।
ਗੱਭਣ ਹੈਗੀ?
ਗੱਭਣ 1.75 ਮਹੀਨਿਆਂ ਦੀ ਹੈਗੀ, ਮੰਨ ਲਓ ਵੀ ਅੱਜ ਮੁਸਲਮਾਨ ਤੋਂ ਚੈੱਕ ਕਰਵਾਈ ਹੈ।
ਗੱਭਣ?
ਹਾਂ।
ਠੀਕ ਆ।
ਉਹ ਕਹਿੰਦਾ ਵੀ ਆਪਣੇ ਕੋਲ ਓਕੇ ਦੀ ਰਿਪੋਰਟ ਆ, ਬਾਕੀ ਅਗਲਾ ਆਪਦੀ ਤਸੱਲੀ ਕਰਵਾ ਸਕਦਾ ਹੈ।
ਠੀਕ ਆ।
ਨਹੀਂ ਕਰਾਉਣੀ ਅਗਲਾ ਉਹ ਹਿਸਾਬ ਨਾਲ ਸੌਦਾ ਕਰ ਲਿਆ, ਅਗਲਾ 20 ਦਿਨਾਂ ਨੂੰ ਦੂਜੇ ਡਾਕਟਰ ਤੋਂ ਚੈੱਕ ਕਰਾ।
ਠੀਕ ਆ।
ਬਾਕੀ ਸਾਂਭ ਤੋਂ ਲੱਗੀ ਹੈ ਮੈਂ ਦੀ, ਆਪਾਂ ਨੂੰ ਤਸੱਲੀ ਵੀ ਫੁੱਲ ਹੈ। ਚੈੱਕ ਦੀ ਤਾਂ ਤਸੱਲੀ ਹੋਈ ਗਈ, ਆਪਾਂ ਨੂੰ ਉਹੀ ਤਸੱਲੀ ਹੈ ਮੈਂ ਤੇ।
ਦੁੱਧ ਕਿੰਨਾ ਹੋ?
ਦੁੱਧ 8 ਕਿਲੋ ਇਸ ਟਾਈਮ।
ਨੈਟ ਤਿਆਰ।
ਮਾਰ ਜਦੋਂ ਮਰਜ਼ੀ ਚੋਲਾ, ਚੋਣ ਚੋਣ ਬਥੇਰਾ ਚੰਗਾ। ਠੰਡੀ ਸੀਲ ਹੈ। ਬਾਕੀ ਤੈਨੂੰ ਅਕਲ ਸਕਲ ਮੈਂ ਦੀ ਦੱਸਦੀ ਆ, ਬਰੀਡ ਦੱਸਦੀ ਆ ਮੈਂ।
ਸਹੀ ਗੱਲ ਆ। ਦੋਨੇ ਟਾਈਮ ਮਿਲਦੀ ਆ?
ਦੋਨੇ ਟਾਈਮ ਆ, ਜਿਹੜੇ ਵੇਲੇ ਮਰਜ਼ੀ, ਚਾਹੇ ਉਹਦਾ ਤੇਰੀ ਹਿੰਮਤ ਹੈ, ਚਾਹੇ ਇਹਨੂੰ ਤਿੰਨ ਵਾਰੀ ਚੋਲਾ ਯਾਰ ਰਾਣੀ, ਮੈਂ ਐ ਨਹੀਂ ਗੱਲ ਕੋਈ ਕੱਢਦਾ ਨਹੀਂ ਘਰੋਂ।
ਠੀਕ ਆ। ਬੱਚਾ ਹੈਗਾ ਤਾਂ?
ਬੱਚਾ ਹੈ ਜੀ।
ਠੀਕ ਆ।
ਮਿਲਦੀ ਥਾਪੀ ਦੀ ਹੈ।
ਠੀਕ ਠੀਕ।
ਬੱਚਾ ਤਾਂ ਕੱਟੀ ਸੀ, ਬਹੁਤ ਚੰਗੀ ਮਰ ਗਈ ਸੀ।
ਫੇਸ ਬੜਾ ਪਿਆਰਾ, ਸਿੰਗ ਸੁੰਗ ਨੇੜ ਤੇ ਮੋੜਾ ਵਾ, ਚੰਗਾ ਗਾ, ਦੋਨੇ ਇੱਕੋ ਜਿਹੇ ਸਿੰਗ ਆ, ਵੱਡੀ ਗੱਲ।
ਮੈਂ ਇਹਨੂੰ ਸੂਈ ਨੂੰ ਜ਼ਿਆਦਾ ਟਾਈਮ ਨਹੀਂ ਹੋਇਆ, ਜਨਵਰੀ ਦੀ ਮੈਂਹ ਸੂਈ ਵੀ ਹੈ।
ਓਕੇ। ਤੋਰਾ ਤਾਰਾ ਚੰਗਾ, ਪਿੱਠ ਪੁੜਾ ਚੰਗਾ, ਰਾਜੀ ਰੂਜੀ ਫੁੱਲ ਆ, ਥਣ ਵੀ ਚੰਗਾ। ਬਾਕੀ ਠੰਡੀ ਸੀਲ ਆ ਬਾਈ ਕਹਿੰਦਾ ਥਾਪੀ ਮਾਰ ਬਹਿ ਜਾ ਤੇ ਚੋਲਾ ਹਨਾ।
ਠੰਡੀ ਠੁੰਡੀ ਦਾ ਅੰਤ ਕੋਈ ਨਹੀਂ।
ਗੱਬਣ ਆ ਬਾਈ ਨੇ ਚੈੱਕ ਕਰਵਾ ਲਈ, ਕਹਿੰਦਾ ਵੀ ਗੱਬਣ ਆ ਵੈਸੇ।
ਹਾਂ।
ਤੇ ਬਾਕੀ ਆਵਦੀ ਤਸੱਲੀ ਬਾਈ ਜਰੂਰ ਕਰਵਾ ਲਿਓ। ਤੋਰਾ ਤਾਰਾ ਵੀ ਚੰਗਾ। ਮੁੱਲ ਅੰਕਲ ਇਹਦਾ?
ਮੁੱਲ ਇਹਦਾ 75,000 ਚੋਂ ਮਾਣ ਤਾਨ ਕਰਦਾ।
75,000 ਰੁਪਿਆ ਮੁੱਲ ਆ ਬਾਈ, ਮਾਣ ਤਾਣ ਜਿਹੜਾ ਮੌਕੇ ਤੇ ਜ਼ਰੂਰ ਹੋ ਜੂਗਾ।
ਚੱਲ ਓਏ।
ਚੰਗੀ ਆ ਬਾਈ ਮੱਝ, ਰਾਜੀ ਆ, ਫੇਸ ਚੰਗਾ, ਕੱਦ ਵਿੱਡ, ਪਿੱਠ ਪੁੜਾ, ਥਣ ਹਵਾਨਾ ਚੰਗਾ ਗਾ ਬਾਈ। ਤੇ ਕਿਸੇ ਵੀਰ ਨੂੰ ਚਾਰੇ ਨਗਾਂ ਚੋਂ ਕੋਈ ਵੀ ਨਗ ਪਸੰਦ ਆਵੇ ਤਾਂ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।